Bhagwant Mann ਸਰਕਾਰ ਨੇ ਪੱਗਾਂ ਵੀ ਲਾਹੀਆਂ, ਕੱਪੜੇ ਵੀ ਪਾੜੇ ਤੇ ਕਕਾਰ ਵੀ ਤੋੜੇ। ਅੱਜ ਪੰਜਾਬ ਜ਼ਮੀਨਾਂ ਦੇ ਕਾਏ ਜਦੋਂ ਜ਼ਮੀਨਾਂ ਬਚਾਉਣ ਲਈ ਗਾਂਹ ਵਧੇ ਆ, ਉਹਨਾਂ ਦੀ ਆਹ ਦੁਰਦਸ਼ਾ। ਬਾਨਵੇਂ ਸੀਟਾਂ ਤੁਹਾਨੂੰ ਦਿੱਤੀਆਂ ਸੀ ਇਹ ਜ਼ਮੀਨਾਂ ਦੇ ਮਾਲਕਾਂ ਨੇ, ਅੱਜ ਤੁਸੀਂ ਉਹਨਾਂ ਦਾ ਜੋ ਘਾਣ ਕੀਤਾ, bhagwant mann ਸਾਹਿਬ ਭੁਲਾਇਆ ਨਹੀਂ ਜਾਊਗਾ। ਇਹ ਖੁੱਲੇ ਕੇਸ ਗਵਾਹੀ ਦਿੰਦੇ ਨੇ। ਆਉਣ ਵਾਲੇ ਸਾਲਾਂ ਦੇ ਵਿੱਚ ਇਹ ਸਰਕਾਰ ਦੀ ਇਸ ਧਰਤੀ ਤੋਂ ਜੜ੍ਹ ਪੁੱਟੀ ਜਾਊਗੀ। ਲੋਕ ਕਦੇ ਮਾਫ ਨਹੀਂ ਕਰਨਗੇ। ਤੁਸੀਂ ਪੰਜਾਬ ਨਾਲ ਧੱਕਾ ਕੀਤਾ, ਕਦੇ ਮਾਫ ਨਹੀਂ ਕਰਨਗੇ।
ਪੰਜਾਬ ਅੰਦਰ ਵੈਸੇ ਤਾਂ ਹਰ ਪਾਸੇ ਹੀ ਬੇਚੈਨੀ ਦਾ ਮਾਹੌਲ ਹੈ। ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਸਭ ਦੇ ਕੇਂਦਰ ਬਿੰਦੂ ਵਿੱਚ ਕਿਸਾਨ ਹੀ ਨੇ। ਜੇਕਰ ਪੰਜਾਬ ਦੇ ਪਾਣੀਆਂ ਦਾ ਮਸਲਾ ਭਖਿਆ ਹੋਇਆ ਹੈ ਤਾਂ ਇਸ ਨਾਲ ਵੀ ਕਿਸਾਨਾਂ ਦਾ ਹੀ ਸਿੱਧੇ ਤੌਰ ਉੱਤੇ ਵਾਸਤਾ ਏ ਅਤੇ ਹੁਣ ਜ਼ਮੀਨ ਐਕਵਾਇਰ ਕਰਨ ਦੀ ਮੁਹਿੰਮ ਚੱਲ ਰਹੀ ਹੈ ਤਾਂ ਇਸ ਨਾਲ ਵੀ ਕਿਸਾਨ ਹੀ ਜੁੜੇ ਹੋਏ ਨੇ। ਹਾਕਮ ਧਿਰ ਨੂੰ ਸਵਾਲ ਕਰਦੇ ਕਿਸਾਨਾਂ ਉੱਤੇ ਹੀ ਡਾਂਗਾਂ ਫਿਰ ਰਹੀਆਂ ਨੇ। ਕੱਲ੍ਹ ਮੁਜ਼ੱਫਰਨਗਰ ਵਿੱਚ ਵੱਡੇ ਕਿਸਾਨ ਨੇਤਾ ਰਾਕੇਸ਼ ਟਿਕੈਤ ਨਾਲ ਭੀੜ ਨੇ ਧੱਕਾ ਮੁੱਕੀ ਕੀਤੀ। ਇਸ ਦੌਰਾਨ ਉਹਨਾਂ ਦੀ ਪੱਗ ਵੀ ਲਾਹ ਦਿੱਤੀ ਗਈ। ਇਸ ਦੇ ਵਿਰੋਧ ਵਿੱਚ ਅੱਜ ਉੱਥੇ ਵੱਡੀ ਸਨਮਾਨ ਬਹਾਲ ਮਹਾਪੰਚਾਇਤ ਹੋਈ, ਜਿਸ ਵਿੱਚ ਵੱਡੇ ਐਲਾਨ ਹੋਏ ਨੇ ਜਿਨ੍ਹਾਂ ਵੱਲ ਕੇਂਦਰ ਸਰਕਾਰ ਨੂੰ ਧਿਆਨ ਦੇਣਾ ਚਾਹੀਦਾ ਹੈ। ਜੇ ਗੱਲ ਪੰਜਾਬ ਦੀ ਕਰੀਏ ਤਾਂ ਅੱਜ ਦੇ ਦਿਨ ਮਾਝੇ ਤੋਂ ਲੈ ਕੇ ਮਾਲਵੇ ਤੱਕ ਕਈ ਥਾਵਾਂ ਉੱਤੇ ਕਿਸਾਨਾਂ ਨੂੰ police ਜ਼ਬਰ ਦਾ ਸਾਹਮਣਾ ਕਰਨਾ ਪਿਆ। gurdaspur ਵਿੱਚ ਬਿਨਾਂ ਮੁਆਵਜ਼ਾ ਦਿੱਤੇ ਤੋਂ ਭਾਰਤਮਾਲਾ ਪ੍ਰੋਜੈਕਟ ਲਈ ਜ਼ਮੀਨ ਲਏ ਜਾਣ ਦਾ ਕਿਸਾਨਾਂ ਨੇ ਡਟਵਾਂ ਵਿਰੋਧ ਕੀਤਾ। police ਨੇ ਇਹਨਾਂ ਕਿਸਾਨਾਂ ਨੂੰ ਖਦੇੜਨ ਲਈ ਡੰਡੇ ਦੀ ਵਰਤੋਂ ਵੀ ਕੀਤੀ, ਪਰ ਕਿਸਾਨ ਫੇਰ ਵੀ ਪਿੱਛੇ ਨਹੀਂ ਹਟੇ। ਕੁਝ ਕਿਸਾਨਾਂ ਦੀਆਂ ਪੱਗਾਂ ਲਹਿ ਗਈਆਂ ਅਤੇ ਬੀਬੀਆਂ ਨੂੰ ਵੀ ਘੜੀਸਿਆ ਗਿਆ। ਬਾਅਦ ਵਿੱਚ ਕਈ ਕਿਸਾਨ ਕਾਰਕੁਨ police ਨੇ ਹਿਰਾਸਤ ਵਿੱਚ ਲੈ ਲਏ। ਉਧਰ ਮਾਲਵਾ ਦੇ ਮਾਨਸਾ ਇਲਾਕੇ ਵਿੱਚ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਦੇ ਇੱਕ ਸਰਕਾਰੀ ਪ੍ਰੋਗਰਾਮ ਵਿੱਚ ਪਹੁੰਚਣ ਉੱਤੇ ਉਹਨਾਂ ਨੂੰ ਸਵਾਲ ਕਰਨਾ ਚਾਹੁੰਦੇ ਕਿਸਾਨਾਂ ਨਾਲ ਵੀ police ਨੇ ਧੱਕਾ ਹੀ ਕੀਤਾ। ਇੱਥੇ ਕਿਸਾਨਾਂ ਦੇ ਪਿੱਛੇ ਨਾ ਹਟਣ ਉੱਤੇ ਚਾਰ ਦਰਜਨ ਦੇ ਕਰੀਬ ਕਿਸਾਨ ਤਾਂ police ਨੇ ਹਿਰਾਸਤ ਵਿੱਚ ਲੈ ਲਏ। ਆਖਰ ਇਹ ਬੇਚੈਨੀ ਕੀ ਹੈ? ਇਹ ਕਿਸਾਨ ਮੰਗਦੇ ਕੀ ਨੇ? ਸਰਕਾਰ ਇੱਕ ਵਾਰ ਬੈਠ ਕੇ ਇਹਨਾਂ ਦੀਆਂ ਮੰਗਾਂ ਸੁਣ ਕਿਉਂ ਨਹੀਂ ਲੈਂਦੀ ਅਤੇ ਜਿਹੜੀਆਂ ਸੂਬਾ ਸਰਕਾਰ ਨਾਲ ਸੰਬੰਧਿਤ ਨੇ ਉਹ ਜਾਇਜ਼ ਮੰਗਾਂ ਮੰਨ ਕਿਉਂ ਨਹੀਂ ਲਈਆਂ ਜਾਂਦੀਆਂ? ਮੁੱਖ ਮੰਤਰੀ bhagwant mann ਤਾਂ ਸੱਤਾ ਪ੍ਰਾਪਤੀ ਤੋਂ ਪਹਿਲਾਂ congress ਅਤੇ ਅਕਾਲੀ ਸਰਕਾਰਾਂ ਨੂੰ ਕਿਸਾਨਾਂ ਨਾਲ ਧੱਕਾ ਕਰਨ ਅਤੇ ਉਹਨਾਂ ਦੀ ਗੱਲ ਨਾ ਸੁਣਨ ਲਈ ਅਕਸਰ ਭੰਡਿਆ ਕਰਦੇ ਸਨ, ਪਰ ਹੁਣ ਉਹਨਾਂ ਦੇ ਹੀ ਪਾਰਟੀ ਦੇ ਮੰਤਰੀ ਅਤੇ ਵਿਧਾਇਕ ਗੱਲ ਸੁਣਨ ਨੂੰ ਵੀ ਤਿਆਰ ਨਹੀਂ। ਆਹ ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਇਹ gurdaspur ਦੇ ਪਿੰਡ ਚੀਮਾ ਖੁੱਡੀ ਦੇ ਨੇ। ਇੱਥੇ ਜ਼ਮੀਨ ਬਚਾਉਣ ਲਈ ਕਿਸਾਨ ਲੜ ਰਹੇ ਨੇ ਅਤੇ ਔਰਤਾਂ ਵੀ ਉਹਨਾਂ ਦੇ ਨਾਲ ਡਟੀਆਂ ਹੋਈਆਂ ਨੇ, ਪਰ police ਨਾ ਤਾਂ ਕਿਸਾਨਾਂ ਨਾਲ ਕੋਈ ਲਿਹਾਜ਼ ਕਰ ਰਹੀ ਹੈ, ਨਾ ਹੀ ਔਰਤਾਂ ਨਾਲ। ਔਰਤਾਂ ਨੂੰ ਫੜ ਕੇ ਘੜੀਸਿਆ ਵੀ ਜਾ ਰਿਹਾ ਹੈ। ਇਸੇ ਤਰ੍ਹਾਂ ਵਿਰੋਧ ਕਰ ਰਹੇ ਕਿਸਾਨਾਂ ਦੀਆਂ ਪੱਗਾਂ ਵੀ ਲੱਥ ਗਈਆਂ। ਉਹਨਾਂ ਨੂੰ police ਨੇ ਹਿਰਾਸਤ ਵਿੱਚ ਲੈ ਲਿਆ ਅਤੇ ਕਈਆਂ ਨੂੰ ਥਾਣੇ ਵਿੱਚ ਵੀ ਡੱਕ ਦਿੱਤਾ। ਭਾਰਤਮਾਲਾ ਪ੍ਰੋਜੈਕਟ ਤਹਿਤ ਬਿਨਾਂ ਰੁਪਏ ਦਿੱਤੇ ਜ਼ਮੀਨਾਂ ਉੱਤੇ ਜਬਰੀ ਕਬਜ਼ੇ ਦੀ ਕੋਸ਼ਿਸ਼ ਕਿਉਂ ਹੋ ਰਹੀ ਹੈ? ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਸੂਬਾ ਪ੍ਰਧਾਨ ਸੁਖਵਿੰਦਰ ਸਿੰਘ ਸਵਰਾ ਇਸ ਬਾਰੇ ਹੋਰ ਜਾਣਕਾਰੀ ਦੇ ਰਹੇ ਨੇ।
ਜੋ ਹਾਲਾਤ ਇਸ ਟਾਈਮ ਤੇ ਪੰਜਾਬ ਦੇ ਵਿੱਚ ਭਾਰਤਮਾਲਾ ਪ੍ਰੋਜੈਕਟ ਤਹਿਤ ਸੜਕਾਂ ਤੇ ਜਬਰੀ ਕਬਜ਼ੇ ਦੇ ਹੋ ਗਏ ਆ, ਉਹ ਬਹੁਤ ਨਿੰਦਣਯੋਗ ਨੇ। ਦੋ ਹਜ਼ਾਰ ਤੇਰਾਂ ਐਕਟ ਇਸ ਗੱਲ ਦੀ ਲੋਕਾਂ ਨੂੰ ਸਹਿਮਤੀ ਦਿੰਦਾ ਵਾ ਵੀ ਘੱਟ ਤੋਂ ਘੱਟ ਪ੍ਰਾਈਵੇਟ ਪਰਪਸ ਵਾਸਤੇ ਜੇ ਜ਼ਮੀਨ ਜ਼ਮੀਨ ਲੈਣੀ, ਜਿਵੇਂ ਰੋਡ ਇਹ ਪ੍ਰਾਈਵੇਟ ਬਣ ਰਿਹਾ, ਅੱਸੀ ਪਰਸੈਂਟ ਸਹਿਮਤੀ ਦੀ ਲੋੜ ਆ ਤੇ ਜੇ ਸਰਕਾਰੀ ਲੈਣੀ ਆ ਤਾਂ ਸੱਤਰ ਪਰਸੈਂਟ। ਦੋ ਹਜ਼ਾਰ ਤੇਰਾਂ ਐਕਟ ਉਹ ਪੰਜਾਬ ਦੇ ਵਿੱਚ ਨਹੀਂ ਲਾਗੂ ਕੀਤਾ ਜਾ ਰਿਹਾ। ਧੱਕੇ ਦੇ ਨਾਲ police ਬਲ ਲੈ ਕੇ ਪੂਰੇ ਪੰਜਾਬ ਦੇ ਵਿੱਚ ਹਾਈਵੇ ਥੱਲੇ ਜ਼ਮੀਨਾਂ ਅਕਵਾਇਰ ਕਰਨ ਲਈ ਪੂਰਾ ਜ਼ੋਰ ਲਾਇਆ ਜਾ ਰਿਹਾ ਵਾ ਔਰ ਇੰਨਾ ਜ਼ਿਆਦਾ ਧੱਕਾ ਹੋ ਰਿਹਾ ਵਾ ਵੀ ਬਹੁਤੀਆਂ ਥਾਵਾਂ ਤੇ ਜੇ ਰੁਪਈਆ ਹੀ ਕੋਈ ਨਹੀਂ ਦਿੱਤਾ ਤੇ ਕਹਿ ਰਿਹਾ ਵੀ ਹਾਈ ਕੋਰਟ ਦੀਆਂ ਹਦਾਇਤਾਂ ਵਾ। ਅਸੀਂ ਕੋਰਟਾਂ ਨੂੰ ਵੀ ਇਹ ਅਪੀਲ ਕਰਾਂਗੇ ਤੇ ਸਰਕਾਰ ਵੀ ਇੱਥੇ ਆਪਣੀ ਦਲੀਲ ਦੇ ਨਾਲ ਗੱਲ ਰੱਖੇ, ਕੇਂਦਰ ਸਰਕਾਰ ਕੋਲੇ ਪੰਜਾਬ ਦੀ ਸਰਕਾਰ ਰੱਖੇ ਵੀ ਭਾਈ ਜਿੰਨੀ ਦੇਰ ਤੱਕ ਲੋਕਾਂ ਦੀ ਸਹਿਮਤੀ ਨਹੀਂ ਬਣਦੀ, ਜਿੰਨੀ ਦੇਰ ਤੱਕ ਲੋਕਾਂ ਨੂੰ ਪੈਸੇ ਨਹੀਂ ਦਿੱਤੇ ਜਾਂਦੇ, ਉਨੀ ਦੇਰ ਤੱਕ ਜ਼ਮੀਨਾਂ ਹਥਿਆਉਣੀਆਂ ਇਹ ਇਹ ਬਹੁਤ ਵੱਡਾ ਧੱਕਾ ਵਾ।
ਮਾਨਸਾ ਵਿੱਚ ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ ਨੂੰ ਸਵਾਲ ਕਰਨ ਲਈ ਜਾਂਦੇ ਭਾਰਤੀ kisan union ਉਗਰਾਹਾਂ ਦੇ ਚਾਲੀ ਤੋਂ ਵੱਧ ਕਿਸਾਨਾਂ ਨੂੰ ਮਾਨਸਾ police ਨੇ ਹਿਰਾਸਤ ਵਿੱਚ ਲੈ ਲਿਆ ਅਤੇ ਥਾਣਾ ਕੋਟ ਧਰਮੂ ਵਿਖੇ ਬੰਦ ਕਰ ਦਿੱਤਾ। ਕਿਸਾਨ ਕਾਰਕੁਨਾਂ ਦਾ ਕਹਿਣਾ ਹੈ ਕਿ ਉਹ ਵਿੱਤ ਮੰਤਰੀ ਚੀਮਾ ਨੂੰ ਸਵਾਲ ਕਰਨਾ ਚਾਹੁੰਦੇ ਸਨ, ਜੋ ਮਾਨਸਾ ਪ੍ਰਸ਼ਾਸਨ ਨੂੰ ਮਨਜ਼ੂਰ ਨਹੀਂ ਹੋਇਆ ਅਤੇ ਉਹਨਾਂ ਵੱਲੋਂ ਕਿਸਾਨਾਂ ਨੂੰ ਥਾਣੇ ਡੱਕਿਆ ਹੋਇਆ ਹੈ। ਕਿਸਾਨ ਆਗੂ ਰਾਮ ਸਿੰਘ ਭੈਣੀ ਵਾਘਾ ਨੇ ਦੱਸਿਆ ਕਿ ਉਹ ਪੰਜਾਬ ਸਰਕਾਰ ਨੂੰ ਕਿਸਾਨਾਂ ਨਾਲ ਕੀਤੇ ਵਾਅਦੇ ਯਾਦ ਕਰਵਾਉਣਾ ਚਾਹੁੰਦੇ ਸਨ, ਜੋ ਕਿ ਉਹਨਾਂ ਦਾ ਫਰਜ਼ ਹੈ, ਪਰ police ਧੱਕੇਸ਼ਾਹੀ ਉੱਤੇ ਉਤਰ ਆਈ।
ਮਾਨਸਾ ਦੇ ਵਿੱਚ ਡੀਡੀ ਫੋਰਟ ਪੈਲਸ ਦੇ ਵਿੱਚ ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਨੇ ਆਉਣਾ ਸੀਗਾ, ਜਿੱਥੇ ਸਾਡੀ ਜਥੇਬੰਦੀ ਭਾਰਤੀ kisan union ਏਕਤਾ ਉਗਰਾਹਾਂ ਵੱਲੋਂ ਉਹਨਾਂ ਨੂੰ ਸਵਾਲ ਕਰਨੇ ਸੀ, ਜਿਹਦੇ ਵਿੱਚ ਚੌਕੇ ਦੇ ਆਦਰਸ਼ ਸਕੂਲ ਦੇ ਜਿਹੜੇ ਸੱਤਰ ਅਧਿਆਪਕ ਆ ਉਹਨਾਂ ਨੂੰ ਬਹਾਲ ਕਿਉਂ ਨਹੀਂ ਕੀਤਾ ਜਾਂਦਾ, ਇਹ ਸਵਾਲ ਸੀ। ਦੂਸਰਾ ਕਿ ਵੱਡੀ ਗਿਣਤੀ ਦੇ ਵਿੱਚ ਅਧਿਆਪਕ ਤੇ ਕਿਸਾਨ ਜੇਲ੍ਹ ਦੇ ਵਿੱਚ ਬੰਦ ਆ, ਉਹਨਾਂ ਨੂੰ ਰਿਹਾ ਕਿਉਂ ਨਹੀਂ ਕੀਤਾ ਜਾਂਦਾ, ਜਿਹੜੇ ਉੱਥੇ ਕਸੂਰਵਾਰ ਹੈ ਉਸ ਪ੍ਰਬੰਧ ਦੇ ਤਾਂ ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ ਜਾਂਦੀ, ਤੇ ਕਿਸਾਨਾਂ ਦੀਆਂ ਫਸਲਾਂ ਕਣਕ ਦੇ ਜਿਹੜੇ ਅੱਗ ਦੇ ਨਾਲ ਮਰੇ ਆ, ਗੜਿਆਂ ਦੇ ਨਾਲ ਮਰੇ, ਉਹਦਾ ਮੁਆਵਜ਼ਾ ਕਿਉਂ ਨਹੀਂ ਦਿੱਤਾ ਜਾ ਰਿਹਾ, ਔਰ ਸਾਡੇ ਕਿਸਾਨਾਂ ਨੂੰ ਚੰਡੀਗੜ੍ਹ ਦੇ ਵਿੱਚ ਵੜਨ ਤੋਂ ਕਿਉਂ ਰੋਕਿਆ ਜਾਂਦਾ। ਇਹ ਹੋਰ ਵੀ ਬਹੁਤ ਸਾਰੇ ਸਵਾਲ ਸੀਗੇ ਜਿਹੜੇ ਅੱਜ ਅਸੀਂ ਕਰਨੇ ਸੀ, ਪਰ ਪਹਿਲਾਂ ਤਾਂ ਸਿਵਲ ਪ੍ਰਸ਼ਾਸਨ, police ਪ੍ਰਸ਼ਾਸਨ ਨੇ ਭਰੋਸਾ ਦਿੱਤਾ ਕਿ ਤੁਹਾਡੇ ਆ ਤੁਹਾਨੂੰ ਮੰਤਰੀ ਨਾਲ ਮਿਲਾਵਾਂਗੇ, ਜੋ ਤੁਹਾਡੇ ਸਵਾਲ ਹੈ ਉਹ ਰੱਖੇ ਜਾਓ, ਰੱਖ ਸਕਦੇ ਹੋ। ਪਰ ਬਾਅਦ ਦੇ ਵਿੱਚ ਜਦੋਂ ਅਸੀਂ ਇਕੱਠੇ ਹੋਏ, ਅਸੀਂ ਕਿਹਾ ਵੀ ਲੈ ਕੇ ਚੱਲੋ, ਤਾਂ ਉੱਥੇ ਉਹਨਾਂ ਨੇ ਕਿਹਾ ਕਿ ਤੁਹਾਨੂੰ ਅੱਗੇ ਨਹੀਂ ਜਾਣ ਦਿੱਤਾ ਜਾਊਗਾ, ਜਿੱਥੇ ਅਸੀਂ ਪੰਜਾਬ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ ਔਰ ਉਸ ਤੋਂ ਬਾਅਦ ਜਾਣੀ police ਨੇ ਫੜ ਕੇ ਸਾਡੇ ਘੱਟੋ ਘੱਟ ਚਾਲੀ ਦੇ ਲਗਭਗ ਕਿਸਾਨਾਂ ਨੂੰ, ਆਗੂਆਂ ਨੂੰ ਥਾਣੇ ਦੇ ਵਿੱਚ ਬੰਦ ਕੀਤਾ ਹੈ। ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਕਿ ਪਿੰਡਾਂ ਦੇ ਵਿੱਚੋਂ ਸਰਕਾਰ ਚਲਾਵਾਂਗੇ, ਪਰ ਜਦੋਂ ਪਿੰਡਾਂ ਦੇ ਵਿੱਚ ਆਉਂਦੇ ਆ, ਸ਼ਹਿਰਾਂ ਦੇ ਵਿੱਚ ਆਉਂਦੇ ਆ, ਪਿੰਡਾਂ ਦੇ ਲੋਕ ਆਪਦੇ ਮੰਗਾਂ ਮਸਲਿਆਂ ਤੇ ਸਵਾਲ ਕਰਦੇ ਆ ਤਾਂ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਦੀ ਬਜਾਏ ਜਾਣੀ ਥਾਣਿਆਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਫੜ ਕੇ। ਸੋ ਪੰਜਾਬ ਸਰਕਾਰ ਨੂੰ ਜਿਹੜੀ ਇਹ ਨੀਤੀ ਹੈ ਉਹ ਮਹਿੰਗੀ ਪੈਣੀ ਹੈ। ਪੰਜਾਬ ਸਰਕਾਰ ਇੱਕ ਤਰ੍ਹਾਂ ਨਾਲ ਹਾਰ ਗਈ ਕਿ ਲੋਕਾਂ ਦੇ ਮਸਲਿਆਂ ਤੇ ਲੋਕਾਂ ਦੇ ਸਵਾਲਾਂ ਦੇ ਜਵਾਬ ਦੇਣ ਤੋਂ ਭੱਜ ਰਹੀ ਹੈ, ਥਾਣਿਆਂ ਦੇ ਵਿੱਚ ਬੰਦ ਕਰ ਰਹੀ ਹੈ।
ਕਿਸਾਨਾਂ ਨੇ ਤਾਂ ਗਾਇਕ ਤੋਂ ਵਿਧਾਇਕ ਬਣੇ ਬਲਕਾਰ ਸਿੱਧੂ ਨੂੰ ਵੀ ਘੇਰ ਕੇ ਸਵਾਲ ਕੀਤੇ। ਤੁਸੀਂ ਆਪੇ ਦੇਖ ਲਓ ਕਿਸਾਨ ਆਗੂ ਕੀ ਸਵਾਲ ਕਰਦੇ ਨੇ ਅਤੇ ਉਹਨਾਂ ਦਾ aam aadmi party ਨਾਲ ਸੰਬੰਧਿਤ ਵਿਧਾਇਕ ਬਲਕਾਰ ਸਿੱਧੂ ਕੀ ਜਵਾਬ ਦਿੰਦੇ ਨੇ।
ਇੱਕ ਮਿੰਟ, ਨਹੀਂ ਨਹੀਂ ਬਿਲਕੁਲ ਜਾਂਦੀ। ਸਤਿ ਸ੍ਰੀ ਅਕਾਲ ਬੇਟੇ, ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਜਿਹੜਾ ਅੱਜ ਦਾ ਸਾਡਾ ਸਵਾਲ ਆ ਬੇਟੇ, ਜਿਹੜੇ ਕਿਆ ਹੋ ਗਏ ਸਕੂਲ ਦੇ ਵਿੱਚੋਂ ਸਾਡੇ ਜੇਲ੍ਹਾਂ ਦੇ ਵਿੱਚ ਛੱਬੀ ਜਾਣੇ ਬੰਦ, ਉਹਦੇ ਬਾਰੇ ਅਸੀਂ ਤੁਹਾਨੂੰ ਉਹਦੇ ਵੀ ਪੁੱਛਿਆ ਸੀ।
ਉਹ ਅੱਜ ਕੱਲ੍ਹ ਹੋ ਰਹੀ ਹੈ ਜਵਾਬ
ਤੇ ਉਹਨਾਂ ਬਾਰੇ ਦੱਸੋ ਕਿ ਉਹਦੇ ਵੀ ਤੁਸੀਂ ਕਹਿ ਕੇ ਅਸੀਂ ਕਰਦੇ ਹਾਂ, ਤੇ ਸਾਨੂੰ ਵਿਸ਼ਵਾਸ ਦਵਾ ਕੇ ਜਾਓ ਵੀ
ਅੱਜ ਕੱਲ੍ਹ ਹੋ ਜਾਣੀ।
ਹਾਂਜੀ ਸਰ, ਹੋ ਜਾਣੀ ਸਰ, ਹੋ ਜਾਣੀ ਅੱਜ ਜਾਂ ਸ਼ਾਮ ਤੱਕ ਜਾਂ ਕੱਲ੍ਹ।
ਅੱਜ ਜਾਂ ਫਿਰ ਮੰਡੇ ਹੋ ਜਾਣੀ।
ਸਰ ਗੱਲ ਇਹ ਆ, ਤੁਸੀਂ ਇਹ ਗੱਲ ਤਾਂ ਮੰਨਦੇ ਨਾ, ਮੈਨੇਜਮੈਂਟ ਜਮਾ ਭ੍ਰਿਸ਼ਟ ਨਿਕਲੀ ਆ ਤੁਹਾਡੀ, ਜਾਣੀ ਕਿ ਸੁਣੋ ਇੱਕ ਮਿੰਟ
ਮੇਰੀ ਤਾਂ ਸੁਣੋ ਗੱਲ, ਮੈਂ ਤਾਂ ਪਹਿਲਾਂ ਕਹਿੰਦਾ ਬਦਲਣੀ ਚਾਹੀਦੀ, ਪਹਿਲਾਂ ਉਹਦੇ ਵੀ ਕਹਿ ਕੇ ਬਦਲਣੀ ਚਾਹੀਦੀ, ਹਾਂਜੀ ਹਾਂਜੀ।
ਨਹੀਂ ਤੁਸੀਂ ਇਹੀ ਗੱਲ ਕਰਦੇ। ਮੈਨੇਜਮੈਂਟ ਭ੍ਰਿਸ਼ਟ ਨਿਕਲ ਗਈ, ਮੈਨੇਜਮੈਂਟ ਦਾ ਸਾਰਾ ਕੁਝ ਕਾਰੋਬਾਰ ਮੂਹਰੇ ਆ ਗਿਆ, ਠੀਕ ਹੈ ਜੀ। ਉਹਨਾਂ ਨੂੰ ਅੰਦਰ ਦੀ ਕਰਨ ਦੀ ਬਜਾਏ ਸਾਡੇ ਵੱਲੋਂ ਤਾਂ ਦੂਰਾ ਦੂਰਾ ਕੇਸ ਪਾ ਕੇ ਦੇਖੀ।
ਮੈਂ ਤਾਂ ਜੇ ਮੌੜ ਹਲਕੇ ਦਾ ਹੈਗਾ, ਠੀਕ ਹੈ।
ਮੈਂ ਕਿਹਾ ਬਿਲਕੁਲ
ਹਲਕੇ ਦਾ ਮੋੜ ਦਾ ਇੱਕ ਸੈਕਿੰਡ ਜੀ।
ਡੀਸੀ ਸਾਹਿਬ ਤਾਂ ਉਹੀ ਹੈ, ਡੀਸੀ ਸਾਹਿਬ ਦੀ ਰਿਪੋਰਟ ਨੰਗਾ ਚਿੱਟਾ ਕਰਦੀ ਹੈ ਵੀ ਮੈਨੇਜਮੈਂਟ ਭ੍ਰਿਸ਼ਟ ਹੈ।
ਮੈਂ ਤਾਂ ਆਪ ਕਹਿੰਦਾ ਤੁਹਾਡੀ ਬਾਤ, ਮੈਂ ਕਹਿੰਦਾ ਬਦਲਣੀ ਚਾਹੀਦੀ, ਪਹਿਲਾਂ ਬਦਲਣੀ ਚਾਹੀਦੀ।
ਉਹ ਦੋ ਬੰਦੇ ਜੀ ਮੈਨੇਜਮੈਂਟ ਦੇ ਠੇਕੇਦਾਰ, ਸਾਰੀ ਸਰਕਾਰ ਦੇ ਤਾਂ ਸਾਰੀ ਜਥੇਬੰਦੀਆਂ ਨੂੰ ਭਾਜੜ ਪਾਈ ਬਿਠਾ ਦੋ ਬੰਦੇ।
ਮਾੜੀ ਗੱਲ ਮੈਂ ਤਾਂ ਕਹਿੰਦਾ ਉਹ ਬੰਦੇ
ਭ੍ਰਿਸ਼ਟ ਆ, ਉਹ ਦੋ ਤਿੰਨ ਸਕੂਲ ਆ ਉਹਨਾਂ ਕੋਲ।
ਹਾਂ ਜੀ ਗੱਲ ਨਹੀਂ, ਮੈਂ
ਤੇ ਤੁਹਾਨੂੰ ਪਤਾ ਸਾਰੀ ਸਰਕਾਰ। ਸਰਕਾਰ ਤੇ ਗੱਲ ਆਉਂਦੀ ਹੈ ਪੰਜਾਬ ਦੀ, ਤੇ ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਇਹਦੇ ਵਿਰੋਧ ਕਰਦੇ।
ਮੇਰੀ ਤਾਂ ਸੁਣੋ ਗੱਲ, ਮੈਂ ਦੱਸਦਾ ਵੀ ਮੈਨੂੰ ਉਸ ਸਕੂਲ ਬਾਰੇ ਨਾ ਅੱਜ ਪਤਾ ਨਾ ਕੱਲ ਪਤਾ। ਜਦੋਂ ਰੌਲਾ ਪਿਆ ਉਦੋਂ ਪਤਾ ਲੱਗਾ ਵੀ ਆਹ ਕੀ ਹੋ ਗਿਆ। ਪੁਰਾਣੀ ਮੈਨੇਜਮੈਂਟ ਬੈਠੀ ਹੈ, ਬਦਲਣੀ ਚਾਹੀਦੀ ਸੀ ਉਹ ਪੁਰਾਣੀ ਮੈਨੇਜਮੈਂਟ ਬੈਠੀ ਬਦਲਣੀ
ਸਰਕਾਰ।
ਨਹੀਂ, ਹੁਣ ਤਾਂ ਫਿਰ ਸਾਰਾ ਕਲੀਅਰ ਹੋ ਗਿਆ ਜੀ, ਹੁਣ ਤਾਂ ਸਾਰੀ ਕਲੀਅਰ ਹੋ ਗਈ ਗੱਲ।
ਹੋ ਗਿਆ ਸਰਕਾਰ ਨੂੰ ਉਹਨਾਂ ਦੇ ਪਰਚੇ ਕਿਉਂ ਨਹੀਂ ਪਾਉਂਦੇ? ਉਹਨਾਂ ਨੂੰ ਪਰਚੇ ਪਾ ਕੇ ਅੰਦਰ ਕਿਉਂ ਨਹੀਂ ਕਰਦੇ?
ਕਰਨੇ ਚਾਹੀਦੇ ਜੀ, ਕਰਨੇ ਚਾਹੀਦੇ। ਹਾਂ।
ਫਿਰ ਜਿਹੜੀ ਆਪਣੀ ਐਂਡ ਸਪੀਕਰ ਕੁੜੀ ਆ ਹਰਪ੍ਰੀਤ ਕੌਰ ਉਹਨੇ ਸਾਡੀਆਂ ਔਰਤਾਂ ਨੇ ਮੁੰਡੇ ਵੱਡੇ ਗੁੱਤਾਂ ਨੂੰ ਕੱਟਣ, ਯਾਨੀ ਉਹਦੇ ਤੇ ਪਰਚਾ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਜੀ, ਦੇਖੋ ਕਾਰਵਾਈ ਜਿਹੜੀ ਗਲਤ ਹੋਈ ਹੈ ਕਰਨੀ। ਮੈਂ ਤੁਹਾਡੇ ਵੀ ਗੱਲ ਕਹਿ ਕੇ ਮੈਂ ਉਹਦੀ ਵੀ
ਫੇਰ ਜੋਗਿੰਦਰ ਸਿੰਘ
ਮੈਂ ਕਿਹਾ ਜੀ ਤੁਹਾਡੇ ਰਾਹੀਂ ਹੋਣੀ ਆ ਨਾ, ਤੁਸੀਂ ਨੁਮਾਇੰਦੇ ਆ ਸਾਡੇ, ਅਸੀਂ ਕਿਹਦੇ ਕੋਲੇ ਜਾ ਕੇ ਫਰਿਆਦ ਕਰੀਏ ਜਾਂ ਦੱਸੋ?
ਗੱਲ ਮੈਂ ਤੁਹਾਡੇ ਨਾਲ ਆ, ਮੈਂ ਉਹਦੀ ਵੀ ਕਹਿ ਕੇ ਬਈ ਉਹ ਮੈਨੇਜਮੈਂਟ ਨੂੰ ਬਦਲਣਾ, ਪੁਰਾਣੀ ਮੈਨੇਜਮੈਂਟ
ਆਪਣੀ ਆਪਣੀ ਤਿੰਨ ਚਾਰ ਵਾਰੀ ਅੱਜ ਡਿਪਟੀ ਸਾਹਿਬ ਵੀ ਕਹਿ ਰਹੇ ਸੀ ਤੁਹਾਡੀ ਕਿੰਨੇ ਵਾਰੀ ਗੱਲ ਹੋ ਜੇ ਸਾਡੀ ਗੱਲ ਦਾ ਕੋਈ ਜਵਾਬ ਹੀ ਨਹੀਂ ਮਿਲਦਾ ਕੀ ਕਰੀਏ ਜੀ?
ਗੱਲ ਹੋ ਗਈ ਆ।
ਸਾਡੀ ਗੱਲ ਦਾ ਕੋਈ ਜਵਾਬ
ਦੱਸੋ, ਕੋਈ ਗੱਲ ਦਾ ਜਵਾਬ ਹੈਗਾ ਤਾਂ ਦੱਸ
ਜਾਂ ਅੱਜ ਜਾਂ ਅੱਜ ਜਾਂ ਸੋਮਵਾਰ ਨੂੰ ਇਹ ਅਗਲੇ ਹਫ਼ਤੇ ਵਿੱਚ ਹੋ ਜਾਣੀ ਹੈ, ਬਾਹਰ ਆ ਜਾਣਗੇ, ਠੀਕ ਹੈ।
ਨਹੀਂ, ਫਿਰ ਜ਼ਮਾਨਤ ਕਰਕੇ ਹੀ ਆਉਣੇ ਆ, ਫਿਰ ਉਹਦਾ ਨਹੀਂ ਸਾਡੇ ਜਾਣੀ ਕਿ ਬਿਨਾਂ ਉਹ ਤੋਂ ਸ਼ਰਤ ਤੋਂ ਨਹੀਂ ਆ ਸਕਦੇ।
ਉਹ ਤਾਂ ਜਰ ਕੋਰਟ ਦਾ ਆਏ ਤੇ ਨਹੀਂ ਹੁੰਦਾ, ਸਿਸਟਮ ਹੁੰਦਾ ਕੋਰਟ ਦਾ।
ਨਹੀਂ, ਕੋਰਟ ਦਾ ਤਾਂ ਹੈਗਾ, ਉਹਨਾਂ ਨੂੰ ਤਾਂ ਤੁਸੀਂ ਫਿਰ ਕਰ ਦੇਣੀ ਜੀ ਅੰਦਰ।
ਪਰਚੇ ਰੱਦ ਹੋ ਜਾਣਗੇ।
ਮੇਰੀ ਗੱਲ ਸੁਣੋ, ਤੁਹਾਡੇ ਵੱਸ ਬਹੁਤ
ਜਿਹੜੇ ਜਿਹੜੇ ਕਿਸਾਨ ਗਏ ਅੰਦਰ, ਉਹ ਸਿਰਫ ਉਹਨਾਂ ਨੇ ਕੁਛ ਤੇ ਕੋਈ ਸੁੱਕੀ ਨਹੀਂ ਮਾਰੀ, ਕੋਈ ਹੋਰ ਨਹੀਂ ਗੱਲ ਕਰਨ ਥਾਣੇ ਮੂਹਰੇ। ਮੈਂ ਤੁਹਾਨੂੰ ਨਹੀਂ ਰੱਖਿਆ, ਉਹਨੂੰ ਚੱਕ ਕੇ ਅੰਦਰ ਦਿੱਤਾ ਗਿਆ, ਨਾਲ ਦੀ ਨਾਲ ਬਾਹਰ ਆ ਸਕਦਾ, ਸਰਕਾਰ ਉਹਨੀ ਕੋਈ ਪਾਵਰ ਹੈਗੀ ਆ। ਜਿਹੜੀ ਉਹ ਮੈਡਮ ਮਤਲਬ ਚਿੱਟਾ ਵੇਚਣ ਵਾਲੀ ਸੀ, ਉਹ ਹੁਣ ਜ਼ਮਾਨਤ ਤੇ ਬਾਹਰ ਆਈ ਆ। ਚਲੋ ਠੀਕ ਆ, ਉਹ ਆਪਾਂ ਕਾਨੂੰਨ ਹਾਂ ਹਾਂ
ਕੋਰਟ ਨੇ ਦਿੱਤੀ ਹੈ ਜ਼ਮਾਨਤ। ਉਹ ਤਾਂ
ਹਾਈ ਕੋਰਟ ਵਿੱਚ ਇੱਕ ਰਿਟ ਹੋਈ ਹੈ ਜਿਹਦੇ ਵਿੱਚ ਅਸੀਂ ਹੁਣ ਸਰਕਾਰ ਨੇ ਇੱਕ ਜਵਾਬ ਵੀ ਦੇਣਾ ਹੈ।
ਸੁਣੋ ਜੀ, ਹਾਂ।
ਉਹ ਕਹਿੰਦੇ ਵੀ ਸਕੂਲ ਦੇ ਪੰਜ ਸੌ ਮੀਟਰ ਦਾਇਰੇ ਦੇ ਅੰਦਰ ਕੋਈ ਧਰਨਾ ਮੁਜ਼ਾਹਰਾ ਨਹੀਂ ਦਿੱਤਾ ਜਾਂਦਾ। ਉਸ ਉਸ ਵਿੱਚ ਵੀ ਹੁਣ ਜਿਹੜਾ ਸਾਨੂੰ ਉਹਦੇ ਵਿੱਚ ਲੀਗਲੀ ਦੇਖਣਾ ਪੈਣਾ ਵੀ ਕੀ ਸਹੀ ਹੈ, ਕੀ ਗਲਤ।
ਉਹ ਤਾਂ ਹੁਣ ਹੋਇਆ ਜੀ।
ਚਲੋ ਕੋਈ ਨਹੀਂ, ਸਾਡੇ ਭਰਾ ਨੇ।
ਅਸੀਂ ਅਸੀਂ ਸਰਕਾਰ ਬਣਾਈ ਆ ਜੀ, ਲੋਕਾਂ ਨੇ ਸਰਕਾਰ ਬਣਾਈ ਆ।
ਜੇ ਤਾਂ ਅਸੀਂ ਇਹ- ਇਹਨਾਂ ਨਾਲ ਗਲਤ ਸਵਾਲ ਕਰਦੇ ਕੋਈ, ਫਿਰ ਤਾਂ ਕਹਿ ਦਿੰਦੇ, ਕਹਿੰਦੇ ਵੀ ਤੁਹਾਡੇ ਗਲਤ ਸਵਾਲ। ਨਹੀਂ, ਜੇ ਤਾਂ ਸਾਡੇ ਸਵਾਲ ਗਲਤ ਆ, ਜੇ ਤਾਂ ਬਾਈ ਜੀ ਸਾਡੇ ਸਵਾਲ ਗਲਤ ਆ, ਫਿਰ ਅਸੀਂ ਕਹਿ ਦਿੰਦੇ ਹਾਂ, ਅਸੀਂ ਮੁੜ ਜਾਂਦੇ
ਉਹ ਨਹੀਂ, ਮੇਰੇ ਤਾਂ ਮੈਂ ਕਿਹਨੂੰ ਕਹਿੰਦਾ ਗਲਤ ਆ?
ਜਾਂ ਤਾਂ ਤੁਸੀਂ ਕਹਿ ਦਿਓ ਵੀ ਅਸੀਂ ਕਾਨੂੰਨ
ਸਾਡੇ ਹੱਕ 'ਚ ਤਾਂ ਹੈ ਹੀ ਨਹੀਂ ਕੋਈ।
ਹੋਰ ਕਿਹੜਾ ਮੰਤਰੀ ਜਾ ਕੇ ਕਹਿੰਦਾ ਬੈਠਾ ਜਾ ਕੇ ਉੱਥੇ ਲੈ ਕੱਲ ਦਾ ਬੈਠਾ।
ਨਹੀਂ ਸਰ,
ਮੈਂ ਤਾਂ ਨਾਲ ਆ ਤੁਹਾਡੇ।
ਇੱਕ ਬੇਨਤੀ ਹੋ ਰਹੀ ਜੀ, ਜਿਹੜੇ ਆਪਣੇ ਅੱਗ ਲੱਗੀ ਆ ਗਈ, ਉਹ ਤੁਸੀਂ ਉੱਥੇ ਜਾ ਕੇ ਉਹ ਗੜੇਮਾਰੀ ਵਾਲੀ ਨਾ ਹੋ ਜੇ, ਮੁਆਵਜ਼ਾ ਨੋਟ ਕਰ ਲਓ, ਹਰ ਹਾਲਤ ਕਿਸਾਨਾਂ ਨੂੰ ਆਉਣਾ ਚਾਹੀਦਾ।
ਮੈਂ ਆਪਦੇ ਵਾਲੇ ਪੈਸੇ ਅੱਜ ਚੱਲਿਆ ਦੇਣ, ਅੱਜ ਚੱਲਿਆ।
ਉਹਦੇ ਤੇ ਅਸੀਂ ਬੇਨਤੀ ਕਰਦੇ ਹਾਂ, ਸਾਡੇ ਜਿਹੜੇ ਕਿਸਾਨ ਆ ਉਹ ਸਾਨੂੰ ਸਵਾਲ ਕਰਦੇ ਵੀ ਤੁਸੀਂ ਨੁਮਾਇੰਦੇ ਆ, ਗੱਲ ਉਠਾਓ।
ਪ੍ਰਧਾਨ ਜੀ, ਅੱਜ ਅੱਜ ਜਿਹੜੇ ਅਸੀਂ ਪੈਸੇ ਇਕੱਠੇ ਕੀਤੇ ਆਪਦੇ ਤੌਰ ਤੇ, ਅੱਜ ਚੱਲਿਆ ਦੇਣ।
ਚਲੋ ਉਹ ਤਾਂ ਦੇਣੇ ਦੇਣੇ ਆ, ਸਰਕਾਰ ਵੱਲੋਂ ਵੀ ਕੋਈ ਦਬਾਅ ਨਹੀਂ ਕਿ ਪਿਛਲੇ ਵੀ ਪਿਛਲੇ ਪਿਛਲਾ ਵੀ ਜਾਣੀ ਕਿ ਪ੍ਰੋਸੀਜਰ ਗੜਿਆਂ ਵਾਲਾ ਪ੍ਰੋਸੀਜਰ ਬੜਾ
ਪ੍ਰੋਸੀਜਰ ਹੁੰਦਾ, ਇਹ ਨਹੀਂ ਹੁੰਦਾ ਵੀ ਆਪਾਂ
ਲੰਮਾ, ਹੁਣ ਤਿੰਨ ਸਾਲ ਦਾ ਪ੍ਰੋਸੀਜਰ ਗੜਿਆਂ ਵਾਲਾ ਪ੍ਰੋਸੀਜਰ ਚੱਲੀ ਜਾਂਦਾ ਜੀ।
ਉਹ ਗੜਿਆਂ ਵਾਲੀ ਗੱਲ ਨਾ ਕਿਤੇ ਰਹੇ ਜੀ, ਮਤਲਬ ਇਹਦੇ ਗੌਰ ਕਰ।
ਦੇਖੋ, ਹੁਣ ਤੁਸੀਂ ਮੇਰੀ ਗੱਲ ਸੁਣੋ, ਕੋਈ ਨਹੀਂ, ਸ਼ਾਂਤੀ ਨਾਲ ਖੜ ਜਿਓ, ਸਾਡੇ ਹੀ ਹੈ ਕੋਈ, ਅਸੀਂ ਤੁਹਾਡੇ ਹੈ, ਐ ਭੱਜੋ ਨਾ।
ਇਕੱਠੇ।